ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਤੇ ਦੱਸ ਦਈਏ ਕਿ ਸੋਨੇ ਦੀ ਧਵਾਈ ਦੀ ਸੇਵਾ ਜਿਹੜੀ ਆ ਉਹ ਆਰੰਭ ਹੋ ਚੁੱਕੀ ਹੈ। ਯੂਕੇ ਦੀ ਸੰਗਤ ਵੱਲੋਂ ਜਿਹੜੀ ਇੱਥੇ ਸੇਵਾ ਕੀਤੀ ਜਾ ਰਹੀ ਹੈ। ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਦੀਆਂ ਐਕਸਕਲੂਸਿਵ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਸੰਗਤ ਜਿਹੜੀ ਹੈ ਯੂਕੇ ਤੋਂ ਆ ਕੇ ਬੜੇ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਇੱਥੇ ਸੇਵਾ ਕਰਦੀ ਦਿਖਾਈ ਦੇ ਰਹੀ ਹੈ। ਤਾਂ ਇਹ ਜਿਹੜੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ, ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਛੋਟੇ ਛੋਟੇ ਬੱਚੇ ਜਿਹੜੇ ਸੇਵਾ ਕਿਸ ਤਰ੍ਹਾਂ ਦੇ ਨਾਲ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਇਹ ਜਿਹੜੀ ਸੇਵਾ ਕਰਦੇ ਦਿਖਾਈ ਦੇ ਰਹੇ ਨੇ। ਤਾਂ ਕੱਲ੍ਹ ਦੀ ਇਹ ਜੋ ਸੇਵਾ ਆਰੰਭ ਹੋਈ ਹੈ, ਤਾਂ ਅੱਜ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬੱਚੇ, ਵੱਡੇ ਬਜ਼ੁਰਗ ਜਿਹੜੇ ਨੇ ਸ਼ਰਧਾ ਉਤਸ਼ਾਹ ਭਾਵ ਦੇ ਨਾਲ ਸੇਵਾ ਕਰਦੇ ਦਿਖਾਈ ਦੇ ਰਹੇ ਨੇ। ਤਾਂ ਪੂਰੇ ਗੁਰੂ ਘਰ ਦੀ ਜਿਹੜੀ ਇਹਨਾਂ ਵੱਲੋਂ ਸੇਵਾ ਕੀਤੀ ਜਾਣੀ ਆ, ਜਿਹੜੇ ਸੋਨਾ ਹੈ, ਸੋਨੇ ਦੀ ਧਵਾਈ ਦੀ ਸੇਵਾ ਜਿਹੜੀ ਇੱਥੇ ਹੋ ਰਹੀ ਆ। ਤਾਂ ਬੀਬੀਆਂ ਭੈਣਾਂ ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਵੱਡੇ ਪੱਧਰ ਦੇ ਉੱਤੇ ਇਹ ਸੇਵਾ ਜਿਹੜੇ ਕਰਦੇ ਦਿਖਾਈ ਦੇ ਰਹੇ ਨੇ। ਤਾਂ ਸ਼ਰਧਾ ਤੁਸੀਂ ਦੇਖ ਸਕਦੇ ਹੋ, ਹਰ ਸਾਲ ਦੀ ਤਰ੍ਹਾਂ ਇਸ ਸਾਲ ਇਹਨਾਂ ਵੱਲੋਂ ਜਿਹੜੀ ਇੱਥੇ ਸੇਵਾ ਲਗਾਤਾਰ ਜਿਹੜੀ ਨਿਭਾਈ ਜਾ ਰਹੀ ਆ। ਤਾਂ ਕੱਲੀ ਕੱਲੀ ਜਗ੍ਹਾ ਤੋਂ ਕਿੰਨੀ ਬਰੀਕੀ ਦੇ ਨਾਲ ਜਿਹੜੀ ਸਫਾਈ ਸੋਨੇ ਦੀ ਕੀਤੀ ਜਾ ਰਹੀ ਹੈ। ਤਾਂ ਐਕਸਕਲੂਸਿਵ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਤਾਂ ਲਗਾਤਾਰ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਇਹ ਜੋ ਸੇਵਾ ਇੱਥੇ ਨਿਭਾਈ ਜਾ ਰਹੀ ਆ। ਤਾਂ ਇਹ ਖੂਬਸੂਰਤ ਤਸਵੀਰਾਂ, ਸੇਵਾ ਭਾਵ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਸੰਗਤ ਜੋ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਇੱਥੇ ਪਹੁੰਚ ਕੇ ਕਿਤੋਂ ਵੀ ਅਗਰ ਕਮੀ ਪੇਸ਼ੀ ਲੱਗਦੀ ਹੈ ਤਾਂ ਉੱਥੋਂ ਦੁਬਾਰਾ ਤੋਂ ਉਹਨਾਂ ਵੱਲੋਂ ਜਿਹੜੀ ਸੇਵਾ ਕੀਤੀ ਜਾਂਦੀ ਹੈ, ਧੁਆਈ ਦੀ ਸੇਵਾ ਲਗਾਤਾਰ ਜਾਰੀ ਹੈ। ਤਾਂ ਦੇਖ ਸਕਦੇ ਹੋ ਕੱਲੀ ਕੱਲੀ ਬੁਰਜੀ ਦੇ ਉੱਤੇ ਉਹਨਾਂ ਵੱਲੋਂ ਸ਼ਰਧਾ ਉਤਸ਼ਾਹ ਦੇ ਨਾਲ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ, ਕਿਉਂਕਿ ਜਿੱਥੇ ਕਿ ਲੱਖਾਂ ਦੀ ਤਾਦਾਦ ਉੱਤੇ ਸੰਗਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਵਾਸਤੇ ਰੋਜ਼ਾਨਾ ਪਹੁੰਚਦੀ ਹੈ, ਤਾਂ ਉੱਥੇ ਹੀ ਸੰਗਤਾਂ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਨਿਭਾਈਆਂ ਜਾਂਦੀਆਂ ਨੇ। ਤਾਂ ਅੱਜ ਜਿਹੜੀ ਇਹ ਸੇਵਾ ਤੁਸੀਂ ਦੇਖ ਰਹੇ ਹੋ, ਇਹ ਯੂਕੇ ਦੀ ਸੰਗਤ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੀ ਕਿੱਡੇ ਸ਼ਰਧਾ ਉਤਸ਼ਾਹ ਦੇ ਨਾਲ, ਭਾਵਨਾ ਦੇ ਨਾਲ ਜਿਹੜੀ ਇਹ ਸੇਵਾ ਕੀਤੀ ਜਾ ਰਹੀ ਹੈ। ਬੀਬੀਆਂ ਭੈਣਾਂ ਬੜੇ ਹੀ ਪਿਆਰ ਤੇ ਸਤਿਕਾਰ ਦੇ ਨਾਲ ਸੇਵਾ ਕਰਦੇ ਦਿਖਾਈ ਦੇ ਰਹੇ ਨੇ। ਤਾਂ ਇਹ ਖਾਸ ਤੇ ਅਹਿਮ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੋਂ ਸਰਫ ਦੇ ਨਾਲ ਧੋਇਆ ਜਾ ਰਿਹਾ, ਇੱਕ ਪਾਸੋਂ ਕੈਮੀਕਲ ਲਗਾ ਕੇ ਬਾਅਦ ਚੋਂ ਸੁੱਕੇ ਤੌਲੀਏ ਦੇ ਨਾਲ ਕੱਲੀ ਕੱਲੀ ਬੁਰਜੀ ਨੂੰ ਪੂੰਝਿਆ ਜਾ ਰਿਹਾ। ਤਾਂ ਇਹ ਅਹਿਮ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜੋ ਸੰਗਤ ਇੱਕ ਵੱਡੀ ਗਿਣਤੀ ਦੇ ਵਿੱਚ ਯੂਕੇ ਤੋਂ ਜਦੋਂ ਆ ਕੇ ਇੱਥੇ ਸੇਵਾ ਕਰਦੀ ਦਿਖਾਈ ਦਿੰਦੀ ਹੈ, ਤਾਂ ਉਹਨਾਂ ਦੀਆਂ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਸੇਵਾ ਕਰਦਿਆਂ ਦੀਆਂ ਤਸਵੀਰਾਂ ਤੁਹਾਡੇ ਨਾਲ ਜਗਬਾਣੀ Darshan Tv ਦੇ ਉੱਤੇ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਕਿ ਛੋਟੇ-ਛੋਟੇ ਬੱਚੇ ਵੀ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਉਹ ਵੀ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ ਕਿ ਕਿਸ ਤਰ੍ਹਾਂ ਛੋਟੇ-ਛੋਟੇ ਬੱਚੇ ਇਹ ਜਿਹੜੀ ਸੇਵਾ ਕਰਦੇ ਦਿਖਾਈ ਦੇ ਰਹੇ ਨੇ। ਤਾਂ ਇਹਨਾਂ ਦੇ ਅੰਦਰ ਵੀ ਇੱਕ ਸ਼ਰਧਾ, ਪਿਆਰ, ਉਤਸ਼ਾਹ ਗੁਰੂ ਸਾਹਿਬ ਪ੍ਰਤੀ ਜੋ ਦਿਖਾਈ ਦੇ ਰਿਹਾ। ਤਾਂ ਛੋਟੇ-ਛੋਟੇ ਸਿੰਘ ਜਿਸ ਤਰ੍ਹਾਂ ਸੇਵਾ ਕਰ ਰਹੇ ਨੇ, ਤਾਂ ਉਸ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਸ਼ਰਧਾ ਉਤਸ਼ਾਹ ਦੇ ਨਾਲ, ਭਾਵਨਾ ਦੇ ਨਾਲ ਇੱਥੇ ਸੇਵਾ ਕਰ ਰਹੀ। ਉੱਥੇ ਦੂਜੇ ਤਰਫਾ ਮੈਂ ਵੀ ਤਸਵੀਰ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਸੰਗਤਾਂ ਦਾ ਇਕੱਠ ਵੀ ਦਿਖਾਇਆ ਜਾਏ ਕਿ ਜਿੱਥੇ ਸੰਗਤ ਦਰਸ਼ਨ ਦਿਦਾਰੇ ਕਰਨ ਵਾਸਤੇ ਪਹੁੰਚ ਰਹੀ ਹੈ, ਤਾਂ ਇੱਥੋਂ ਤੁਹਾਨੂੰ ਆਪਾਂ ਉਹ ਵੀ ਵਿਊ ਦਿਖਾਉਂਦੇ ਹਾਂ ਕਿ ਸੰਗਤ ਦਾ ਵਿਊ ਤੁਸੀਂ ਵੇਖ ਸਕਦੇ ਹੋ ਕਿ ਕਿੰਨੀ ਸੰਗਤ ਜਿੱਥੇ ਗੁਰੂ ਘਰ ਦਰਸ਼ਨ ਦਿਦਾਰੇ ਕਰਨ ਲਈ ਆਉਂਦੀ ਹੈ, ਉੱਥੇ ਹੀ ਸੇਵਾ ਕਰਨ ਲਈ ਵੀ ਸੰਗਤ ਬੜੇ ਵੱਡੇ ਪੱਧਰ ਤੇ ਪਹੁੰਚੀ ਹੁੰਦੀ ਹੈ। ਤਾਂ ਇਹ ਸੇਵਾ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਗਬਾਣੀ Darshan Tv ਦੇ ਉੱਤੇ। ਤੁਸੀਂ ਦੇਖ ਸਕਦੇ ਹੋ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਇੱਕ ਵਾਰ ਫਿਰ ਤੋਂ ਜਿਹੜੀ ਹੈ ਧਵਾਈ ਦੀ ਸੇਵਾ, ਜਿਹੜੇ ਸਿੰਘ ਨੇ ਜੋ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਬੁਰਜਿਆਂ ਦੇ ਉੱਤੇ ਚੜ੍ਹ ਕੇ ਜਿਹੜੀ ਇਹ ਸੇਵਾ ਕਰਦੇ ਦਿਖਾਈ ਦੇ ਰਹੇ ਨੇ। ਤਾਂ ਅਹਿਮ ਤੇ ਖਾਸ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਗਬਾਣੀ ਟੀਵੀ ਦੇ ਉੱਤੇ। ਤਾਂ ਤੁਹਾਡੇ ਨਾਲ ਲਗਾਤਾਰ ਤਸਵੀਰਾਂ ਜਗਬਾਣੀ ਤੇ ਸਾਂਝੀਆਂ ਕਰ ਰਹੇ ਹਾਂ, Darshan Tv ਤੇ ਸਾਂਝੀਆਂ ਕਰ ਰਹੇ ਹਾਂ ਕਿ ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਸੁੰਦਰ ਤੇ ਅਲੌਕਿਕ ਦ੍ਰਿਸ਼ ਜੋ ਦੇਖ ਸਕਦੇ ਹੋ, ਕਿੱਦਾਂ ਉਹ ਸਿੰਘ ਜੋ ਬੁਰਜੀ ਸਾਫ਼ ਕਰਦੇ ਦਿਖਾਈ ਦੇ ਰਹੇ ਨੇ। ਉਹ ਉੱਪਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇਹ ਗੁਰੂ ਸਾਹਿਬ ਜੀ ਦਾ ਥਾਪੜਾ ਲੈ ਕੇ, ਆਸ਼ੀਰਵਾਦ ਲੈ ਕੇ, ਕਿਉਂਕਿ ਜਿੰਨੀ ਉਚਾਈ ਹੁੰਦੀ ਹੈ ਤਾਂ ਡਿੱਗਣ ਦਾ ਵੀ ਖਤਰਾ ਹੁੰਦਾ, ਲੇਕਿਨ ਗੁਰੂ ਕੇ ਸਿੰਘ ਜਿਹੜੇ ਨੇ ਉਹ ਬਿਲਕੁਲ ਵੀ ਨਹੀਂ ਡਰਦੇ। ਸਿਰਫ ਤਾਂ ਸਿਰਫ ਵਾਹਿਗੁਰੂ ਦਾ ਆਸ਼ੀਰਵਾਦ ਲੈ ਕੇ, ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਸੇਵਾ ਲਗਾਤਾਰ ਜਾਰੀ ਹੁੰਦੀ। ਤਾਂ ਇਹ ਸੇਵਾ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਹਰ ਇੱਕ ਐਂਗਲ ਤੋਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਕਿ ਸੰਗਤਾਂ ਕਿੰਨੇ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਜੋ ਲਗਾਤਾਰ ਪਹੁੰਚ ਕੇ ਇੱਥੇ ਸੇਵਾ ਕਰਦੀਆਂ ਦਿਖਾਈ ਦੇ ਰਹੀਆਂ ਨੇ। ਤਾਂ ਕੱਲੀ ਕੱਲੀ ਜਗ੍ਹਾ ਤੋਂ ਬ੍ਰਸ਼ ਦੇ ਨਾਲ ਕੱਲੀ ਕੱਲੀ ਜਗ੍ਹਾ ਤੋਂ ਜਿਹੜੀ ਉਹਨਾਂ ਵੱਲੋਂ ਸਫਾਈ ਕੀਤੀ ਜਾ ਰਹੀ ਹੈ, ਜਿਹੜਾ ਸੋਨਾ ਹੈ ਉਸ ਨੂੰ ਸਹੀ ਤਰੀਕੇ ਦੇ ਨਾਲ ਸਾਫ਼ ਕੀਤਾ ਜਾ ਰਿਹਾ, ਕਿਉਂਕਿ ਕਈ ਵਾਰ ਪੋਲੂਸ਼ਨ ਦੇ ਨਾਲ ਇਹ ਸੋਨਾ ਜੋ ਕਾਲਾ ਹੋ ਜਾਂਦਾ ਹੈ। ਇਹ ਜੋ ਸੁਨਹਿਰੀ ਜੋ ਕਹਿ ਸਕਦੇ ਹਾਂ ਕਿ ਦ੍ਰਿਸ਼ ਹੈ ਗੁਰੂ ਘਰ ਦਾ। ਤਾਂ ਇਹ ਜੋ ਵੱਖ-ਵੱਖ ਮੌਸਮ ਦੀ ਜੇ ਗੱਲ ਕਰੀਏ, ਜਦੋਂ ਗਰਮੀਆਂ ਆਉਂਦੀਆਂ ਜਾਂ ਸਰਦੀਆਂ ਆਉਂਦੀਆਂ ਜਾਂ ਫਿਰ ਹਨੇਰੀ ਮੀਂਹ ਝੱਖੜ ਤੂਫਾਨ ਆਉਂਦਾ, ਤਾਂ ਉਸ ਦਰਮਿਆਨ ਇਹ ਸੋਨੇ ਦਾ ਜਿਹੜਾ ਰੰਗ ਹੈ ਕਿਤੇ ਨਾ ਕਿਤੇ ਕਾਲਾ ਪੈ ਜਾਂਦਾ, ਕਿਉਂਕਿ ਲਗਾਤਾਰ ਧੁੱਪ ਵੀ ਜਿਹੜੀ ਆ ਪੈਣੀ ਆ। ਤਾਂ ਉਸ ਤੋਂ ਬਾਅਦ ਹਰ ਸਾਲ ਜਿਹੜਾ ਇਹਨਾਂ ਵੱਲੋਂ ਇੱਥੇ ਪਹੁੰਚ ਕੇ ਜਿਹੜੀ ਹੈ ਸੇਵਾ ਨਿਭਾਈ ਜਾਂਦੀ ਹੈ, ਤੇ ਇਸ ਸੇਵਾ ਦੇ ਨਾਲ ਇਕੱਲੀ ਇਕੱਲੀ ਜਗ੍ਹਾ ਤੋਂ ਇਸ ਦੀ ਜਿਹੜੀ ਸਫਾਈ ਕੀਤੀ ਜਾਂਦੀ ਆ। ਤਾਂ ਦੇਖ ਸਕਦੇ ਹੋ ਬੀਬੀਆਂ ਭੈਣਾਂ ਵੀ ਕਿੰਨੇ ਵੱਡੇ ਪੱਧਰ ਦੇ ਉੱਤੇ ਇੱਥੇ ਪਹੁੰਚ ਕੇ, ਇਹ ਮੈਂ ਕਹੂੰਗਾ ਕਿ ਸਾਰਿਆਂ ਦੇ ਸ਼ੋਟ ਦਿਖਾਣ ਕਿ ਕਿੰਨੇ ਸ਼ਰਧਾ ਭਾਵ ਦੇ ਨਾਲ ਇਹ ਦੇਖ ਸਕਦੇ ਹੋ ਕਿ ਇੱਥੋਂ ਦੀ ਜਿਹੜੀ ਸਫਾਈ ਕੀਤੀ ਜਾ ਰਹੀ ਹੈ। ਤਾਂ ਇੱਕ ਦੂਜੇ ਦਾ ਸਾਥ ਦੇ ਕੇ ਕਿੱਡੇ ਵਧੀਆ ਤਸਵੀਰ ਜਿਹੜੀ ਲੱਗ ਰਹੀ ਹੈ, ਕਿਉਂਕਿ ਬੀਬੀਆਂ ਭੈਣਾਂ ਲਗਾਤਾਰ ਸੇਵਾ ਕਰਦੀਆਂ ਦਿਖਾਈ ਦੇ ਰਹੀਆਂ ਨੇ। ਜਿੱਥੇ ਕਿ ਛੋਟੇ ਛੋਟੇ ਬੱਚੇ ਵੀ ਨੇ, ਉੱਥੇ ਹੀ ਬਜ਼ੁਰਗ ਵੀ ਸੇਵਾ ਕਰਦੇ ਦਿਖਾਈ ਦੇ ਰਹੇ ਨੇ, ਤੇ ਬੀਬੀਆਂ ਭੈਣਾਂ ਵੀ ਬੜੇ ਖੁਸ਼ੀ ਦੇ ਨਾਲ ਜਿਹੜੀ ਇੱਥੇ ਸੇਵਾ ਕਰਦੇ ਦਿਖਾਈ ਦੇ ਰਹੇ ਨੇ, ਕਿਉਂਕਿ ਆਪਣੇ ਆਪ ਨੂੰ ਸੁਭਾਗਿਆਸ਼ਾਲੀ ਮੰਨਦੇ ਨੇ। ਕੋਈ ਵੀ ਹਰ ਕੋਈ ਸੰਗਤਾਂ ਜਦੋਂ ਦੂਰ ਦਰਾਜੇ ਤੋਂ ਪਹੁੰਚਦੀਆਂ ਤਾਂ ਉਹਨਾਂ ਦਾ ਇੱਕੋ ਖੁਆਇਸ਼ ਹੁੰਦੀ ਹੈ ਕਿ ਗੁਰੂ ਘਰ ਸੇਵਾ ਕਰਨ ਦਾ ਮੌਕਾ ਮਿਲੇ। ਤਾਂ ਇਹ ਉਹ ਕਹਿ ਸਕਦੇ ਹਾਂ ਸੰਗਤ ਹੈ ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਦਾ ਆਸ਼ੀਰਵਾਦ ਮਿਲਿਆ, ਤਾਂ ਅੱਜ ਸੇਵਾ ਕਰਨ ਦਾ ਮੌਕਾ ਇਹਨਾਂ ਨੂੰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਮਿਲਿਆ। ਤਾਂ ਕਿੰਨੇ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਸੇਵਾ ਕਰਦੀਆਂ ਸੰਗਤਾਂ ਦਿਖਾਈ ਦੇ ਰਹੀਆਂ ਨੇ। ਤਾਂ ਤਸਵੀਰਾਂ ਜਿਹੜੀਆਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੇ ਸਾਡੇ ਨਾਲ ਜਿਹੜੇ ਸੇਵਾਦਾਰ ਨੇ ਇੱਥੇ ਉਹ ਵੀ ਮੌਜੂਦ ਨੇ, ਜਿਹੜੀ ਸੰਗਤ ਸੇਵਾ ਕਰਨ ਲਈ ਪਹੁੰਚੀ ਹੈ। ਤਾਂ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਾਮਦਾਸ ਜੀ ਮਹਾਰਾਜ ਪਰ ਬਖਸ਼ਿਸ਼ ਹੈ। ਹੋਲੇ ਮਹੱਲੇ ਸੰਬੰਧ ਵਿੱਚ ਸੰਗਤ ਹਰ ਇੱਕ ਸਾਲ ਗੁਰੂ ਮਹਾਰਾਜ ਕਿਰਪਾ ਕਰਦੇ ਹਨ ਤੇ ਸੇਵਾ ਬਖਸ਼ਦੇ ਹਨ। ਸੋ ਇਸ ਸਾਲ ਵੀ ਪੰਜਾਹ ਸੇਵਾਦਾਰ ਇੰਗਲੈਂਡ ਤੋਂ ਆਏ ਹਨ। ਸੋ ਇਹ ਸੇਵਾ ਰੀਠੇ ਦੇ ਨਾਲ ਕੀਤੀ ਜਾਂਦੀ ਹੈ। ਸੋਨੇ ਦੀ ਚਮਕ ਬਰਕਰਾਰ ਰੱਖਣ ਵਾਸਤੇ ਰੀਠਾ, ਜਿਹਦੇ ਵਿੱਚ ਕੋਈ ਕੈਮੀਕਲ ਨਹੀਂ ਹੈ, ਇਸ ਦੇ ਨਾਲ ਪੂਰੀ ਚਮਕ ਆ ਜਾਂਦੀ ਹੈ। ਇਸ ਨੂੰ ਤਕਰੀਬਨ ਅੱਠ ਤੋਂ ਦਸ ਦਿਨ ਲੱਗਦੇ ਹਨ।
ਤਾਂ ਵਾਹਿਗੁਰੂ ਜੀ, ਕਿੰਨਾ ਕੁ ਵਧੀਆ ਲੱਗਦਾ, ਕਿਉਂਕਿ ਹੋਲੇ ਮਹੱਲੇ ਤੋਂ ਬਾਅਦ ਇੱਕੋ ਦਮ ਇੱਥੇ ਆ ਕੇ ਸੇਵਾ ਕਰਨੀ, ਕਿਉਂਕਿ ਜਿੱਥੇ ਕਿ ਲੱਖਾਂ ਦੀ ਤਾਦਾਦ ਤੇ ਸੰਗਤ ਗੁਰੂ ਘਰ ਨਤਮਸਤਕ ਹੋਣ ਵਾਸਤੇ ਪਹੁੰਚਦੀ ਹੈ, ਤਾਂ ਗੋਲਡਨ ਟੈਂਪਲ ਵੇਖਣ ਲਈ ਜਾਂਦੀ ਹੈ, ਤੇ ਤੁਸੀਂ ਅੱਜ ਗੋਲਡਨ ਟੈਂਪਲ ਦੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਸੇਵਾ ਕਰੋ, ਕਿੰਨੇ ਕੁ ਵਧੀਆ ਲੱਗਦਾ?
ਬਹੁਤ ਜੀ, ਅਸੀਂ ਬਹੁਤ ਭਾਗਾਂ ਵਾਲੇ ਹਾਂ। ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਰਹਿਣ, ਇਸੇ ਦਾ ਕਿਰਪਾ ਕਰਦੇ ਰਹਿਣ। ਬਹੁਤ ਭਾਗਾਂ ਵਾਲੇ ਤੇ ਸਾਰੇ ਆਓ, ਸੇਵਾ ਕਰੋ, ਜਨਮ ਸਫਲ ਕਰੋ ਆਪਣੇ। ਹਾਂਜੀ, ਜਿੰਨੇ ਵੀ ਸੇਵਾਦਾਰ ਹਨ ਛੁੱਟੀਆਂ ਕਰਕੇ ਆਉਂਦੇ ਹਨ, ਆਪੋ ਆਪਣੀ ਟਿਕਟ ਲੈ ਕੇ ਆਉਂਦੇ ਹਨ ਤੇ ਬਹੁਤ ਕਿਰਪਾ ਮਹਾਰਾਜ ਜੀ, ਆਪੋ ਭਾਗ ਸਮਝਦੇ ਹਨ। ਹਾਂਜੀ, ਠੀਕ ਹੈ।
ਤਾਂ ਇਹਦੇ ਵਿੱਚ ਕਿਹੜੀ ਕਿਹੜੀ ਚੀਜ਼ ਦੀ ਵਰਤੋਂ ਕੀਤੀ ਜਾ ਰਹੀ ਹੈ, ਕਿਹੜੇ ਕਿਹੜੇ ਕੈਮੀਕਲ ਦੀ ਵਰਤੋਂ ਕੀਤੀ ਹੈ ਰੇਠੇ ਦੇ ਨਾਲ?
ਪਿਓਰ ਰੀਠਾ ਵਰਤਿਆ ਜਾਂਦਾ ਹੈ। ਜਿੱਥੇ ਕਿ ਜ਼ਿਆਦਾ ਪੋਲੂਸ਼ਨ ਦੇ ਨਾਲ ਕਾਲਾ ਕਾਲਾ ਲੱਗਾ ਹੁੰਦਾ ਹੈ, ਉੱਥੇ ਅਸੀਂ ਆਪਣਾ ਨਿੰਬੂ ਯੂਜ਼ ਕਰ ਲੈਂਦੇ ਹਨ ਤੇ ਡਰਾਈ ਪਾਊਡਰ ਯੂਜ਼ ਕਰਦੇ, ਵਾਸ਼ਿੰਗ ਪਾਊਡਰ ਜਿਹਨੂੰ ਕਹਿੰਦੇ ਹਨ, ਉਹਦੇ ਨਾਲ ਥੋੜਾ ਟਰਫ ਪਾਸੇ ਰਗੜਿਆ ਜਾਂਦਾ ਹੈ, ਉਹ ਬਿਲਕੁਲ ਚਮਕਦਾਰ ਉਸੇ ਤੋਂ ਹੋ ਜਾਂਦੀ ਹੈ ਜੀ।
ਨਿੰਬੂ ਦੀ ਵੀ ਵਰਤੋਂ ਕੀਤੀ ਜਾ ਰਹੀ ਹੈ ਇਸ ਦੇ ਵਿੱਚ ਥੋੜ੍ਹੀ ਜਿਹੀ?
ਨਿੰਬੂ ਨਾਲ ਪਾਊਡਰ ਲਾ ਕੇ ਨਿੰਬੂ ਦੇ ਨਾਲ ਰੱਖਦੇ। ਨਿੰਬੂ ਬਹੁਤ ਅੱਛੀ ਅੱਛੀ ਚੀਜ਼ ਹੈ। ਤੋ ਰੀਠਾ ਜੋ ਜਿਹਦਾ ਵਿਦਆਊਟ ਕੈਮੀਕਲ ਹੈ, ਉਹਦਾ ਕੋਈ ਸੋਨੇ ਤੇ ਰਿਐਕਸ਼ਨ ਨਹੀਂ ਹੈ, ਕੋਈ ਕੈਮੀਕਲ ਦੀ ਵਰਤੋਂ ਨਹੀਂ ਕੀਤੀ ਜਾਂਦੀ ਜੀ।
ਇਸ ਵਾਰ ਬੀਬੀਆਂ ਭੈਣਾਂ ਬੜੇ ਵੱਡੇ ਗਿਣਤੀ ਦੇ ਵਿੱਚ ਨਾਲ ਹੈਗੀਆਂ ਨੇ, ਛੋਟੇ ਛੋਟੇ ਬੱਚੇ ਬੜੀ ਸੋਹਣੇ ਲੱਗ ਰਹੇ ਸੇਵਾ ਕਰਦੇ।
ਦੇਖੋ ਜੀ, ਜਿਹੜਾ ਥੱਲਿਓਂ ਸਾਬਣ ਨਾਲ ਪਾਣੀ ਚੱਕਣਾ, ਉਹ ਲੇਡੀਜ਼ ਹੀ ਕਰ ਸਕਦੀਆਂ ਹਨ। ਬੰਦੇ ਬੰਦੇ ਥੱਲੇ ਬੈਂਡ ਹੋਣਾ ਬੜਾ ਔਖਾ ਹੋ ਜਾਂਦਾ ਹੈ। ਸੋ ਬਹੁਤ ਉਹਨਾਂ ਨੂੰ ਭਾਗਾਂ ਵਾਲੇ ਸਾਰੇ ਸੇਵਾ ਕਰਦੀਆਂ ਬੀਬੀਆਂ, ਸਾਰੇ ਪਿਆਰ ਨਾਲ ਸੇਵਾ ਕਰਦੇ ਹਨ ਜੀ।
ਤਾਂ ਸਾਰੇ ਯੂਕੇ ਤੋਂ ਆਏ ਨੇ?
ਸਾਰੇ ਯੂਕੇ ਤੋਂ ਆਏ ਜੀ। ਥੋੜੇ ਸੇਵਾ ਹੋਣੇ ਇੱਥੋਂ ਇੰਗਲੈਂਡ ਇੰਡੀਆ ਤੋਂ, ਪਰ ਜ਼ਿਆਦਾ ਪੰਜਾਬ ਤੋਂ ਉਹਦੇ ਉਹਦੇ ਹਰੇ ਸਾਲੇ। ਹਾਂਜੀ ਹਾਂਜੀ।
ਤਾਂ ਕਿੰਨੇ ਸੰਗਤਾਂ ਦਾ ਜੱਥਾ ਜਿਹੜਾ ਇੱਥੇ ਆਉਂਦਾ ਹਰ ਵਾਰ ਸੇਵਾ ਕਰਨ?
ਪੰਜਾਹ ਕੁ ਜਾਣੇ ਆਉਂਦੇ ਜੀ। ਉੱਥੇ ਪਹਿਲਾਂ ਅਨੰਦਪੁਰ ਸਾਹਿਬ ਅਖੰਡ ਪਾਠ ਹੁੰਦਾ ਆਪਣਾ, ਭੋਗ ਪਾ ਕੇ ਉੱਥੇ ਫਿਰ ਇੱਥੇ ਆ ਕੇ ਸੇਵਾ ਆਪਣਾ ਆਪਣਾ ਜਿਹੜਾ ਟਾਵਰ ਸਕੈਫਲਿੰਗ ਉੱਥੋਂ ਇੰਗਲੈਂਡ ਤੋਂ ਲਿਆਂਦੀ ਹੋਈ ਹੈ, ਇਸ ਨੂੰ ਧੋ ਕੇ ਇੱਥੇ ਰੱਖ ਦਿੱਤੀ ਜਾਂਦੀ ਹੈ। ਇਹ ਸਿਰਫ ਸੇਵਾ ਵਾਸਤੇ ਵਰਤੀ ਜਾਂਦੀ ਹੈ ਜੀ।
ਤੇ ਇਹ ਜਦੋਂ ਸੇਵਾ ਕਰਦੇ ਹੋ ਤਾਂ ਕਿੰਨੀ ਦੇਰ ਬਾਅਦ ਸੋਨੇ ਦਾ ਰੰਗ ਫੇਰ ਜਿਹੜਾ ਗੰਦਾ ਹੁੰਦਾ ਜਾਂ ਕਿੱਦਾਂ ਇਹਦੀ ਬਚਾ?
ਦੇਖੋ ਜੀ, ਇਹ ਜਿਹੜੇ ਚਮਕਾਰ ਹੁਣ ਇਹ ਤਕਰੀਬਨ ਤਿੰਨ ਕੁ ਮਹੀਨੇ ਇੱਦਾਂ ਰਹਿਣੀ ਹੈ। ਬਟ ਕਿੰਨੀ ਕੁ ਪੋਲੂਸ਼ਨ ਹੈ, ਕਿੰਨੇ ਕੁ ਪਟਾਕੇ ਚਲਾਉਂਦੇ ਆਪਾਂ, ਤੇ ਉਸ ਦੇ ਨਾਲ ਫਿਰ ਥੋੜ੍ਹਾ ਥੋੜ੍ਹਾ ਫਰਕ ਪੈਣਾ। ਪਰ ਹਰੇਕ ਸਾਲ ਸੇਵਾ ਸੁੰਦੀ ਸ਼ੁਰੂ ਹੋ ਹੁੰਦੀ ਰਵੇ, ਫਿਰ ਇਸ ਚਮਕਾਂ ਨੂੰ ਕੋਈ ਫਰਕ ਨਹੀਂ ਪੈਂਦਾ। ਕਮੇਟੀ ਦਾ ਬਹੁਤ ਸਹਿਯੋਗ ਹੈ। ਕਮੇਟੀਆਂ ਤੋਂ ਦੇਖਦੇ ਹੋ ਸਾਨੂੰ ਪੰਪ ਵਾਸਤੇ ਪੰਪ ਲਾ ਕੇ ਦਿੰਦੇ, ਪਾਣੀ ਵਾਸਤੇ ਸਰੋਵਰ ਤੋਂ ਪਾਣੀ ਉੱਪਰ ਉੱਪਰ ਆਉਂਦਾ ਹੈ ਤੇ ਬਹੁਤ ਸੰਗਤ ਦਾ ਖਿਆਲ ਰੱਖਿਆ ਜਾਂਦਾ ਜੀ।
ਕਿਉਂਕਿ ਸੰਗਤ ਦਾ ਇੱਕ ਸੁਪਨਾ ਹੁੰਦਾ ਕਿ ਗੁਰੂ ਘਰ ਪਹੁੰਚਣ ਮੱਥਾ ਟੇਕਣ ਵਾਸਤੇ, ਲੇਕਿਨ ਤੁਸੀਂ ਤਾਂ ਇੱਥੇ ਸੇਵਾ ਕਰਨ ਵਾਸਤੇ ਯੂਕੇ ਤੋਂ ਵੀ ਆਏ ਹੋ, ਕਿਉਂਕਿ ਇੱਥੇ ਲੋਕਲ ਸੰਗਤ ਵੀ ਨਹੀਂ ਪਹੁੰਚ ਸਕਦੀ, ਤਾਂ ਤੁਸੀਂ ਬਾਹਰੋਂ ਆ ਕੇ ਇੱਥੇ ਸੇਵਾ ਕਰ ਰਹੇ ਹੋ। ਕਿੰਨਾ ਕੁ
ਅਸੀਂ ਜੀ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ। ਗੁਰੂ ਰਾਮਦਾਸ ਜੀ ਸਾਨੂੰ ਇਸ ਤਰ੍ਹਾਂ ਕਿਰਪਾ ਕਰਦੇ ਰਹਿਣ, ਸੇਵਾ ਲੈਂਦੇ ਰਹਿਣ ਜਾਤੇ ਹੈ ਕਿ ਪ੍ਰਾਣੀ ਤੋਂ ਆਇਆ ਲਾਹਾ ਲੈਣ ਲੱਗਾ ਕਿ ਕੋ ਬੜੇ ਮੁਕਤ ਮੁਕਤੀ ਚੱਲੀ ਰਹਿਣ। ਜੀਵਨ ਆਪਣਾ ਸਫਲ ਕਰੋ, ਸੇਵਾ ਕਰੋ, ਸਿਮਰਨ ਸੇਵਾ ਕਰੋ, ਜਿਸ ਜਨਮ ਆਪਾਂ ਆਏ ਹਾਂ।
ਕਿੰਨੇ ਦਿਨ ਲੱਗਦੇ ਜੀ ਆ ਪੂਰੇ ਸੇਵਾ ਨੂੰ ਇੱਥੇ?
ਤਕਰੀਬਨ ਜੀ ਅੱਠ ਤੋਂ ਦਸ ਦਿਨ ਲੱਗਦੇ ਜੀ।
ਅੱਠ ਤੋਂ ਦਸ ਦਿਨ ਲੱਗਦੇ।
ਹਾਂਜੀ ਹਾਂਜੀ।
ਤਾਂ ਜਦੋਂ ਉੱਥੇ ਚੱਲਦੇ ਹੋ, ਸੰਗਤ ਦਾ ਕੀ ਉਤਸ਼ਾਹ ਹੁੰਦਾ, ਮਨ ਦੇ ਵਿੱਚ ਕੀ ਹੁੰਦਾ ਕਿ ਛੇਤੀ ਛੇਤੀ ਗੁਰੂ ਘਰ ਪਹੁੰਚੀਏ, ਜਾ ਕੇ ਸੇਵਾ ਕਰੀਏ?
ਨਹੀਂ ਜੀ, ਕਾਹਲੀ ਦਾ ਕੰਮ ਨਹੀਂ ਹੈ, ਇਹ ਤਾਂ ਪ੍ਰੇਮ ਦੀਆਂ ਗੱਲਾਂ ਚ ਪ੍ਰੇਮ ਕਿਉਂ ਤੇ ਨਹੀਂ ਪ੍ਰਭ ਆਇਓ।
ਨਹੀਂ, ਜਦੋਂ ਜਦੋਂ ਯੂਕੇ ਤੋਂ ਚੱਲਦੇ ਹੋ ਤਾਂ ਉਦੋਂ ਮਨ ਚ ਆਉਂਦਾ ਕਿ ਹਾਂ ਵੀ ਤਾਂਘ ਹੁੰਦੀ ਆ ਗੁਰੂ ਘਰ ਪਹੁੰਚਣਾ?
ਇੱਥੇ ਦਸ ਤੋਂ ਦਸ। ਪਹਿਲਾਂ ਹੀ ਤਿਆਰੀ ਹੁੰਦੀ ਜੀ ਆਪਣੀ, ਪਹਿਲਾਂ ਤਿਆਰੀ ਹੁੰਦੀ ਵੀ ਹੋਲੇ ਮਹੱਲੇ ਜਾਣਾ ਹੀ ਜਾਣਾ ਸੰਗਤਾਂ ਨੇ। ਹਜੇ ਕਈਆਂ ਨੂੰ ਪਿੱਛੇ ਛੱਡ ਕੇ ਆਏ ਆ, ਕਿਉਂ ਪੰਜਾਹ ਤੋਂ ਜ਼ਿਆਦਾ ਫਿਰ ਬੜਾ ਮੁਸ਼ਕਲ ਹੋ ਜਾਂਦਾ। ਸੰਗਤ ਬਹੁਤ ਫਲੋ, ਸੰਗਤ ਦਾ ਫਲੋ ਦਾ ਵੀ ਖਿਆਲ ਰੱਖਣਾ ਪੈਂਦਾ ਸਾਨੂੰ ਪੂਰਾ ਪੂਰਾ ਖਿਆਲ।
ਜੀ।
ਹਾਂਜੀ,
ਤਾਂ ਵਧੀਆ ਲੱਗਦਾ ਸੇਵਾ ਕਰਕੇ ਗੁਰੂ ਘਰ ਦੀ?
ਬਹੁਤ ਆਨੰਦ ਹੈ ਜੀ। ਇੱਥੇ ਮਹਾਰਾਜ ਗੁਰੂ ਰਾਮਦਾਸ ਜੀ ਕਿਰਪਾ ਕਰਦੇ ਨੇ ਹਰੇਕ ਸਾਲ ਅਸੀਂ ਆਉਂਦੇ ਰਹੀਏ।
ਜੀਵਨ ਸਫਲਾ ਹੋ ਜਾਂਦਾ, ਜੀਵਨ ਸਫਲਾ ਹੋ ਜਾਂਦਾ
ਹਾਂਜੀ ਬਿਲਕੁਲ, ਜੀਵਨ ਸਫਲ ਹੋ ਜਾਂਦਾ ਹੈ। ਆਪਣੇ ਸਾਰੇ ਕਰਮ ਕੀਤੇ, ਮਾੜੇ ਕਰਮ ਕੀਤੇ ਕੱਟੇ ਜਾਂਦੇ ਆ ਜੀ ਗੁਰੂ ਘਰ ਨਾਲ ਸੇਵਾ ਕਰਨ ਨਾਲ।
ਜੀ।
ਬਹੁਤ ਮਹਾਰਾਜ
ਬੱਚੇ ਵੀ ਛੋਟੇ ਛੋਟੇ ਕਹਿੰਦੇ ਆ ਕਿ ਨਾਲ ਜਾਣਾ ਸੇਵਾ ਕਰਨ?
ਬਿਲਕੁਲ ਜੀ, ਬਹੁਤ ਬੱਚੇ ਆਉਂਦੇ ਛੋਟੇ ਛੋਟੇ। ਹਾਂਜੀ ਹਾਂਜੀ ਹਾਂਜੀ
ਜੀ।
ਤਾਂ ਧੰਨਵਾਦ ਜੀ। ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਸੰਗਤ ਬੜੇ ਵੱਡੇ ਪੱਧਰ ਤੇ ਇੱਥੇ ਪਹੁੰਚ ਕੇ ਸੇਵਾ ਕਰਦੀ ਦਿਖਾਈ ਦੇ ਰਹੀ ਹੈ। ਤਾਂ ਇਹ ਖਾਸ ਤੇ ਅਹਿਮ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਤੁਹਾਡੇ ਨਾਲ ਜਗਬਾਣੀ Darshan Tv ਦੇ ਉੱਤੇ ਕਿ ਸੰਗਤ ਦੇ ਵਿੱਚ ਸ਼ਰਧਾ ਭਾਵ ਤੇ ਉਤਸ਼ਾਹ ਦਿਖਾਇਆ ਕਿ ਯੂਕੇ ਤੋਂ ਆ ਕੇ ਗੁਰੂ ਘਰ ਦੀ ਸੇਵਾ ਕਰਦੀ ਜਿਹੜੀ ਸੰਗਤ ਦਿਖਾਈ ਦਿੰਦੀ ਹੈ। ਤਾਂ ਇਸੇ ਤਰ੍ਹਾਂ ਦੇ ਨਾਲ ਬਣੇ ਰਹੋ ਜਗਬਾਣੀ Darshan Tv ਦੇ ਨਾਲ, ਤੁਹਾਡੇ ਨਾਲ ਕੱਲੀ ਕੱਲੀ ਤਸਵੀਰ ਜਿਹੜੀ ਗੁਰੂ ਘਰ ਦੇ ਨਾਲ ਸੰਬੰਧਿਤ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।